ਉਹਨਾਂ ਨੇ ਇੰਨੀ ਕੁ ਜਾਣਕਾਰੀ ਦਿੱਤੀ ਆ ਵੀ ਪਟਿਆਲੇ ਵਾਲਾ ਪਰਚਾ ਕਵੈਸ਼ ਹੋ ਗਿਆ, ਉਹਦੀ ਰਿਪੋਰਟ ਆ ਗਈ।
ਹੂੰ ਹੂੰ
ਜਿਹੜੀ ਸੀਗਾ ਉੱਥੋਂ ਵਾਲਾ ਅਬੋਹਰ ਵਾਲਾ ਹੈਗਾ ਉਹ ਹੋ ਗਿਆ।
ਹੂੰ ਜੀ।
ਜਿਹੜਾ ਤੀਜਾ ਜਿਹੜਾ ਉੱਤੇ ਤਿੰਨ ਤਰੀਕ ਨਹੀਂ ਨਹੀਂ ਮੋਹਾਲੀ ਵਾਲਾ ਹਜੇ ਉਹ ਕਹਿੰਦਾ ਵੀ ਅਸੀਂ ਯਤਨ ਕਰ ਰਹੇ ਹਾਂ ਸ਼ਾਮ ਤੱਕ।
ਮੋਹਾਲੀ ਮੋਹਾਲੀ ਇੱਕ ਮੋਹਾਲੀ ਹੋਇਆ ਬੰਦਾ ਜੀ।
ਜਿਹੜਾ ਉਹਦੇ ਤਿੰਨ ਤਰੀਕ ਨੂੰ ਜਿਹੜਾ ਧਨੌਲੇ ਥਾਣੇ 'ਚ ਕੀਤਾ ਤਿੰਨ ਸੌ ਸੱਤ ਵਾਲਾ ਅਠਾਰਾਂ ਬੰਦੇ ਤੇ, ਉਹ ਵੀ ਉਹ ਕਹਿੰਦਾ ਵੀ ਉਹਦੀ ਜਿਹੜੀ ਰਿਪੋਰਟ ਆ ਗਈ ਉਹਦੀ ਸਾਡੇ ਕੋਲੇ।
ਬੜਬਰ ਟੋਲ ਪਲਾਜ਼ਾ ਜੀ। ਹੂੰ
ਅੱਜ ਦਾ ਜਿਹੜਾ ਦਸ ਦੀ ਜਿਹੜੀ ਡੈਡਲਾਈਨ ਹੈ ਜਿਹੜੀ, ਇਹਦੇ ਤੱਕਰ ਉਮੀਦ ਹੈ ਸਾਨੂੰ ਬਈ ਚੰਗਾ ਸਿੱਟਾ ਹੋਵੇ ਇਹਦਾ, ਵੀ ਉਹ ਤਿੰਨੇ ਚੀਜ਼ਾਂ ਜਿਹੜੀਆਂ ਉਹਨਾਂ ਨੇ ਵਾਅਦਾ ਕੀਤਾ ਉਹ ਤਿੰਨੀਆਂ ਮੰਨੀਆਂ ਜਾਣ, ਭਾਨੇ ਸਿੱਧੂ ਦੀ ਅੱਜ ਰਿਹਾਈ ਹੋ ਜੇ।
ਜੀ, ਹੂੰ ਹੂੰ ਹੂੰ
ਪਰ ਇਹ ਜੇ ਜੇ ਨਹੀਂ ਹੁੰਦੀ ਫੇਰ ਉਹ ਜਿਹੜਾ ਹੈਗਾ ਉਹ ਸਾਡਾ ਹੈਗੀ ਹੈ, ਫਿਰ ਅਸੀਂ ਸਮਝਾਂਗੇ ਵੀ ਪ੍ਰਸ਼ਾਸਨ ਭੱਜ ਗਿਆ ਸਮਝੌਤੇ ਤੋਂ।
ਜੀ, ਲਿਖਤ
ਇਹ ਮਤਲਬ ਦੋ ਘੰਟੇ ਉੱਥੇ ਚਰਚਾ ਹੋਈ ਹੈ ਤੇ ਉਹ ਉਹਦੇ ਵਿੱਚ ਸਾਨੂੰ ਲੱਗਦਾ ਉਮੀਦ ਹੈਗਾ ਵੀ ਇਹ ਚੰਗਾ ਰਿਜ਼ਲਟ ਆਊਗਾ, ਬਾਕੀ ਸਮਾਂ ਦੱਸੂਗਾ।
ਜੀ, ਹੁਣ ਤੁਹਾਨੂੰ ਅਗਲਾ ਸਮਾਂ ਦਿੱਤਾ ਕੋਈ ਇੱਥੇ ਵੀ ਅਗਲੀ ਮੀਟਿੰਗ ਜਾਂ ਕੋਈ ਨਹੀਂ, ਹੁਣ ਵੀ ਸਿੱਧਾ ਫੈਸਲੇ ਆਊ?
ਨਹੀਂ ਨਹੀਂ ਅਸ ਫੈਸਲੇ
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal। ਭਾਨਾ ਸਿੱਧੂ ਨੂੰ ਲੈ ਕੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਆ। ਛੇ ਦਿਨਾਂ ਦਾ ਟਾਈਮ ਪ੍ਰਸ਼ਾਸਨ ਵੱਲੋਂ ਮੰਗਿਆ ਗਿਆ ਸੀ, ਇੱਕ ਲਿਖਤ ਸਮਝੌਤਾ ਹੁੰਦਾਗਾ, ਯਾਨੀ ਕਿ ਛੇ ਦਿਨ ਉਹ ਦਸ ਤਰੀਕ ਨੂੰ ਪੂਰੇ ਹੁੰਦੇ ਸੀ। ਅੱਜ ਸਵੇਰ ਗਿਆਰਾਂ ਵਜੇ ਰਾਮਪੁਰਾ ਫੂਲ ਯਾਨੀ ਕਿ ਫੂਲ ਥਾਣੇ ਦੇ ਵਿੱਚ ਡੀਐਸਪੀ ਦਫ਼ਤਰ ਦੇ ਵਿੱਚ ਇੱਕ ਮੀਟਿੰਗ ਸ਼ੁਰੂ ਹੁੰਦੀ ਹੈ, ਜਿਸ ਮੀਟਿੰਗ ਦੇ ਵਿੱਚ ਜਿਹੜੀ ਉਹ ਕਮੇਟੀ ਬਣੀ ਆ, ਸਣੇ ਕਿਸਾਨ ਆਗੂ, ਹੋਰ ਨੁਮਾਇੰਦੇ, ਸਣੇ ਸਰਪੰਚ ਤੇ ਐਸਐਸਪੀ ਬਠਿੰਡਾ ਦੀ ਅਗਵਾਈ ਦੇ ਵਿੱਚ ਉਹ ਜਿਹੜੀ ਇੱਕ ਮੀਟਿੰਗ ਹੁੰਦੀ ਆ। ਗਿਆਰਾਂ ਵਜੇ ਜਿਹੜੇ ਆਗੂ ਆ ਉਹ ਅੰਦਰ ਜਾਂਦੇ ਨੇ ਦਫ਼ਤਰ ਦੇ ਵਿੱਚ, ਵੀਹ ਮਿੰਟ ਮੀਟਿੰਗ ਚੱਲਦੀ ਆ, ਉਸ ਤੋਂ ਬਾਅਦ ਘੰਟਾ ਜਿਹੜਾ ਮੀਟਿੰਗ ਆ ਉਹ ਇੱਕ ਕਮੇਟੀ ਦੀ ਬਾਹਰ ਚੱਲਦੀ ਹੈ ਤੇ ਉਸ ਤੋਂ ਬਾਅਦ ਫਿਰ ਦਸ ਤੋਂ ਪੰਦਰਾਂ ਮਿੰਟ ਮੀਟਿੰਗ ਜਿਹੜੀ ਅੰਦਰ ਹੁੰਦੀ ਆ। ਤੇ ਮੀਟਿੰਗ ਹਜੇ ਤੱਕ ਆ ਜਿਹੜੀ ਉਹ ਬੇਸਿੱਟਾ ਰਹੀ ਆ। ਆਗੂਆਂ ਨੇ ਬਾਹਰ ਆ ਕੇ ਇਹੀ ਜਾਣਕਾਰੀ ਦਿੱਤੀ ਆ ਵੀ ਮੀਟਿੰਗ ਹਜੇ ਤੱਕ ਬੇਸਿੱਟਾ ਗਈ, ਪਰ ਆਗੂ ਆਪਦੀ ਗੱਲ ਦੇ ਉੱਤੇ ਡਟੇ ਹੋਏ ਨੇ ਵੀ ਬੇਸ਼ਰਤ ਜੇ ਭਾਨੇ ਨੂੰ ਬਾਹਰ ਕੱਢਦੇ ਆ, ਯਾਨੀ ਕਿ ਪਰਚੇ ਰੱਦ ਹੁੰਦੇ ਆ ਅੱਜ ਰਾਤ ਦੇ ਬਾਰਾਂ ਵਜੇ ਤੱਕ ਤਾਂ ਠੀਕ ਆ, ਨਹੀਂ ਫਿਰ ਸਾਡੀ ਜਿਹੜੀ ਗੱਲ ਆ ਉਹ ਨਹੀਂ ਮੰਨੀ ਗਈ, ਜਾਣੀ ਕਿ ਪੁਲਿਸ ਆ ਜਿਹੜੀ ਫਿਰ ਉਹ ਲਿਖਤ ਸਮਝੌਤੇ ਤੋਂ ਭੱਜ ਰਹੀ ਆ। ਇਸ ਦੇ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇ ਦਾਂ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਆਗੂ ਵੀ ਨੇ, ਕਮੇਟੀ ਵੀ ਆ। ਤਸਵੀਰਾਂ ਦਿਖਾ ਦਿਓ ਸੁਖਵੰਤ ਉੱਧਰ। ਜਿਹੜੀ ਕਮੇਟੀ ਆ ਇਸ ਦੇ ਵਿੱਚ ਜਿਹੜੇ ਪ੍ਰਮੁੱਖ ਤੌਰ ਦੇ ਉੱਤੇ ਜਿਹੜੀ ਕਮੇਟੀ ਦੇ ਜਿਹੜੇ ਮੈਂਬਰ ਸੀਗੇ, ਸਰਜੀਤ ਫੂਲ, ਕਾਕਾ ਕੋਟੜਾ, ਰੁਲਦੂ ਮਾਨਸਾ, ਸਰਬਜੀਤ ਸਿੰਘ ਸਰਪੰਚ ਲੱਖਾ ਸਿਧਾਣਾ। ਸੋ ਇਹ ਜਿਹੜੇ ਮੁੱਖ ਮੈਂਬਰ ਸੀਗੇ ਕਮੇਟੀ ਦੇ ਵਿੱਚ ਜਿਨ੍ਹਾਂ ਦੀ ਅੱਜ ਮੀਟਿੰਗ ਹੋਈ ਆ ਐਸਐਸਪੀ ਬਠਿੰਡਾ ਹਰਮਨਵੀਰ ਸਿੰਘ ਗਿੱਲ ਦੇ ਨਾਲ। ਸੋ ਇਹ ਵੱਡੀਆਂ ਅਪਡੇਟਾਂ ਨਿਕਲ ਰਹੀਆਂ ਹੈਗੀਆਂ। ਹਜੇ ਤੱਕ ਜਿਹੜੀ ਮੀਟਿੰਗ ਆ ਉਹ ਬੇਸਿੱਟਾ ਰਹੀ ਆ ਤੇ ਨਾ ਹੀ ਹਜੇ ਤੱਕ ਇਹਨਾਂ ਨੂੰ ਕੋਈ ਭਰੋਸਾ ਦਿੱਤਾ ਗਿਆ ਵੀ ਅਗਲੀ ਮੀਟਿੰਗ ਇਸ ਤੋਂ ਬਾਅਦ ਕੋਈ ਮੀਟਿੰਗ ਹੋਊਗੀ ਜਾਂ ਨਹੀਂ ਹੋਊਗੀ। ਅਸੀਂ ਕਿਸੇ ਆਗੂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਸੋ ਇਸ ਦੇ ਸੰਬੰਧ ਦੇ ਵਿੱਚ ਜਿਹੜੀ ਵੀ ਗੱਲਬਾਤ ਹੋਈ ਆ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ। ਫੂਲ ਸਾਹਿਬ, ਮੀਟਿੰਗ ਬੇਸਿੱਟਾ ਰਹੀ ਆ ਤੁਹਾਡੀ ਜਿਹੜੀ ਭਾਨਾ ਸਿੱਧੂ ਵਾਲੀ ਹੋਈ ਆ?
ਕਿਹੜੀ ਮੀਟਿੰਗ ਜੀ? ਨਹੀਂ ਜੀ, ਬੇਸਿੱਟਾ ਤਾਂ ਅਸੀਂ ਕਿਹਾ ਨਹੀਂ।
ਹੂੰ
ਅਸੀਂ ਇਹੀ ਕਿਹਾ ਵੀ ਸ਼ਾਮ ਤੱਕ ਜਿਹੜੀ ਹੈਗੀ ਹੈ ਅੱਜ ਦਾ ਜਿਹੜਾ ਦਸ ਦੀ ਜਿਹੜੀ ਡੈਡਲਾਈਨ ਹੈ ਜਿਹੜੀ ਇਹਦੇ ਤੱਕਰ ਉਮੀਦ ਹੈ ਸਾਨੂੰ ਬਈ ਚੰਗਾ ਸਿੱਟਾ ਹੋਵੇ ਇਹਦਾ, ਵੀ ਉਹ ਤਿੰਨੇ ਚੀਜ਼ਾਂ ਜਿਹੜੀਆਂ ਉਹਨਾਂ ਨੇ ਵਾਅਦਾ ਕੀਤਾ ਉਹ ਤਿੰਨੀਆਂ ਮੰਨੀਆਂ ਜਾਣ, ਭਾਨੇ ਸਿੱਧੂ ਦੀ ਅੱਜ ਰਿਹਾਈ ਹੋ ਜੇ।
ਹੂੰ ਜੀ, ਹੂੰ ਹੂੰ ਹੂੰ
ਪਰ ਇਹ ਜੇ ਜੇ ਨਹੀਂ ਹੁੰਦੀ ਫੇਰ ਉਹ ਜਿਹੜਾ ਹੈਗਾ ਉਹ ਸਾਡਾ ਹੈਗੀ ਹੈ, ਫਿਰ ਅਸੀਂ ਸਮਝਾਂਗੇ ਵੀ ਪ੍ਰਸ਼ਾਸਨ ਭੱਜ ਗਿਆ ਸਮਝੌਤੇ ਤੋਂ, ਹਾਂ ਲਿਖਤੀ ਸਮਝੌਤੇ ਤੋਂ ਭੱਜ ਗਿਆ ਹੈਗਾ, ਤੇ ਫਿਰ ਉਹੇ ਜਿਹਾ ਵੇਖਿਆ ਜਾਊਗਾ।
ਜੀ, ਲਿਖਤ ਸਮਝੌਤੇ ਤੋਂ, ਹੂੰ
ਉਹ ਪਰ ਜਿਹੜੀ ਅਸੀਂ ਮਤਲਬ ਦੋ ਘੰਟੇ ਉੱਥੇ ਚਰਚਾ ਹੋਈ ਹੈ ਤੇ ਉਹ ਉਹਦੇ ਵਿੱਚ ਸਾਨੂੰ ਲੱਗਦਾ ਉਮੀਦ ਹੈਗਾ ਵੀ ਇਹ ਚੰਗਾ ਰਿਜ਼ਲਟ ਆਊਗਾ, ਬਾਕੀ ਸਮਾਂ ਦੱਸੂਗਾ।
ਜੀ, ਹੁਣ ਤੁਹਾਨੂੰ ਅਗਲਾ ਸਮਾਂ ਦਿੱਤਾ ਕੋਈ ਇੱਥੇ ਵੀ ਅਗਲੀ ਮੀਟਿੰਗ ਜਾਂ ਕੋਈ ਨਹੀਂ? ਹੁਣ ਵੀ ਸਿੱਧਾ ਫੈਸਲੇ ਆਊ?
ਨਹੀਂ ਨਹੀਂ ਅਸੀਂ ਫੈਸਲੇ ਅਸੀਂ ਕਹਿਤਾ ਵੀ ਤੁਸੀਂ ਸਮਝ ਲਓ ਦਿਨ ਪਿਆ ਹਜੇ ਪੰਜ ਛੇ ਘੰਟੇ, ਰਾਤ ਵੀ ਪਈ ਆ, ਕੋਰਟਾਂ ਦਾ ਜਿਹੜਾ ਹੁੰਦਾ ਉਹ ਕਹਿੰਦੇ ਵੀ ਛੁੱਟੀ ਛਾਟੀ ਵਾਲੀ ਗੱਲ, ਉਹ ਅਸੀਂ ਕੱਟਤੀ ਗੱਲ ਵੀ ਛੁੱਟੀ ਵਾਲੇ ਦਿਨ ਐਤਵਾਰ ਨੂੰ ਵੀ ਜੱਜ ਬੈਠ ਜਾਂਦੇ ਆ, ਬਥੇਰੇ ਮਿਸਾਲਾਂ ਨੇ ਉਹਦੀਆਂ, ਰਾਤ ਨੂੰ ਵੀ ਜੱਜ ਬੈਠ ਜਾਂਦੇ ਹੁੰਦੇ ਆ।
ਹੂੰ ਹੂੰ ਜੀ, ਹੂੰ ਹੂੰ ਜੀ ਜੀ ਹੂੰ
ਬਾਰਾਂ ਵਜੇ ਤੱਕ ਜਿਹੜੇ ਵੀ ਤੁਸੀਂ ਕੋਰਟ ਤੋਂ ਕਰਾਉਣਾ, ਜੱਜ ਤੋਂ ਕਰਾਉਣਾ, ਜੋ ਮਰਜ਼ੀ ਕਰਾਓ, ਤੁਹਾਡਾ ਕੰਮ ਹੈ, ਬੰਦਾ ਬਾਹਰ ਆਉਣਾ ਚਾਹੀਦਾ।
ਜੀ। ਕੋਈ ਹੋਰ ਸ਼ਰਤ ਰੱਖੀ ਇਹਨਾਂ ਨੇ ਜ਼ਮਾਨਤ ਦੀ ਜਾਂ ਕੁਝ ਹੋਰ ਸ਼ਰਤ ਕੋਈ ਰੱਖੀ ਹੋਵੇ?
ਨਹੀਂ ਨਹੀਂ ਅਜੇ ਤੱਕ ਸਾਡੇ ਕੋਲ ਕੋਈ ਨਹੀਂ ਰੱਖੀ।
ਤੇ ਕੋਈ ਜਾਣਕਾਰੀ ਵੀ ਨਹੀਂ ਦਿੱਤੀ ਵੀ ਇੰਨੇ ਪਰਚੇ ਕੁਐਸ਼ ਹੋ ਗਏ ਜਾਂ ਹੋਰ?
ਉਹ ਉਹਨਾਂ ਨੇ ਉਹਨਾਂ ਨੇ ਇੰਨੀ ਕੁ ਜਾਣਕਾਰੀ ਦਿੱਤੀ ਆ ਵੀ ਪਟਿਆਲੇ ਵਾਲਾ ਪਰਚਾ ਕਵੈਸ਼ ਹੋ ਗਿਆ, ਉਹਦੀ ਰਿਪੋਰਟ ਆ ਗਈ, ਜਿਹੜੀ ਸੀਗਾ ਉੱਥੋਂ ਵਾਲਾ ਵੋਰ ਵਾਲਾ ਹੈਗਾ ਉਹ ਹੋ ਗਿਆ, ਜਿਹੜਾ ਤੀਜਾ ਜਿਹੜਾ ਉਹਦੇ ਤਿੰਨ ਤਰੀਕ ਨਹੀਂ ਨਹੀਂ ਮੋਹਾਲੀ ਵਾਲਾ ਹਜੇ ਉਹ ਕਹਿੰਦਾ ਵੀ ਅਸੀਂ ਯਤਨ ਕਰ ਰਹੇ ਹਾਂ ਸ਼ਾਮ ਤੱਕ।
ਹੂੰ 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 ਜੀ, ਮੋਹਾਲੀ ਮੋਹਾਲੀ ਇੱਕ ਮੋਹਾਲੀ ਹੋਇਆ ਬੰਦਾ ਜੀ,
ਜਿਹੜਾ ਉਹਦੇ ਤਿੰਨ ਤਰੀਕ ਨੂੰ ਜਿਹੜਾ ਧਨੌਲੇ ਥਾਣੇ 'ਚ ਕੀਤਾ ਤਿੰਨ ਸੌ ਸੱਤ ਵਾਲਾ ਅਠਾਰਾਂ ਬੰਦੇ ਤੇ, ਉਹ ਵੀ ਉਹ ਕਹਿੰਦਾ ਵੀ ਉਹਦੀ ਜਿਹੜੀ ਰਿਪੋਰਟ ਆ ਗਈ ਉਹਦੀ ਸਾਡੇ ਕੋਲੇ, ਮਤਲਬ ਲਗਭਗ ਅਸੀਂ ਵੀ ਪਝੱਤਰ ਪਰਸੈਂਟ ਅਸੀਂ ਕਰ ਲਿਆ ਕੰਮ, ਪੱਚੀ ਪਰਸੈਂਟ ਕੰਮ ਰਹਿੰਦਾ, ਉਹਦਾ ਅਸੀਂ ਅਸੀਂ ਜ਼ੋਰ ਲਾ ਰਹੇ ਹਾਂ।
ਬੜਬਰ ਟੋਲ ਪਲਾਜ਼ਾ ਜੀ, ਹੂੰ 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 ਇਹ ਦੇਰੀ ਦਾ ਕਾਰਨ ਕੀ ਹੈ? ਕੀ ਮੋਹਾਲੀ ਵਾਲਾ ਪਰਚਾ ਹੀ ਦੇਰੀ ਦਾ ਕਾਰਨ ਬਣ ਰਿਹਾ ਹੈ ਕਿ ਹੋਰ ਵੀ ਹੈਗੀ ਤੇਰਾਂ ਤਰੀਕ ਨੂੰ ਲੈ ਕੇ ਕੁਛ ਕਿ ਤੁਹਾਨੂੰ ਤੁਹਾਡੀ ਕੈਲਕੂਲੇਸ਼ਨ?
ਉਹਨਾਂ ਦਾ ਦੇਰੀ ਦਾ ਮੋਹਾਲੀ ਵਾਲੇ ਦੱਸਿਆ ਵੀ ਜਿਹੜਾ ਬੰਦਾ ਉਹ ਬਾਹਰ ਆ ਦੁਬਈ 'ਚ ਹੈ, ਜਿਹੜਾ ਉਹ ਸ਼ਿਕਾਇਤ ਕਰਤਾ ਹੈਗਾ ਉਹ ਸਾਨੂੰ ਥੋੜ੍ਹੀ ਜਿਹੀ ਬਾਹਰ ਹੋਣ ਕਰਕੇ ਸਾਨੂੰ ਉਹਦੇ ਨਾਲ ਕੰਟੈਕਟ ਕਰਨ ਦੇ ਵਿੱਚ ਸਾਨੂੰ ਟਾਈਮ ਲੱਗਿਆ।
ਹੂੰ ਹੂੰ ਹੂੰ
ਇਹ ਜਿਹੜੇ ਇੱਥੋਂ ਇੱਥੇ ਸੀਗੇ ਬਾਹਰ ਨਹੀਂ ਸੀਗੇ ਉਹਨਾਂ ਨਾਲ ਸੌਖਾ ਹੋ ਗਿਆ।
ਹੂੰ ਜੀ ਜੀ
ਮਤਲਬ ਮੁਹਾਲੀ ਵਾਲਾ ਜਿਹੜਾ ਸ਼ਿਕਾਇਤ ਕਰਤਾ ਹੈਗਾ ਉਹਦੇ ਉਹਦੇ ਨਾਲ ਕੰਟੈਕਟ ਨਹੀਂ ਹੋ ਰਿਹਾ, ਜਿਹਦੇ ਕਰਕੇ ਦੇਰੀ ਹੋਈ ਹੈ।
ਜੀ। ਇੱਕ ਤੁਸੀਂ ਜਦੋਂ ਮੀਡੀਆ ਨੂੰ ਬਾਈਟ ਦੇ ਰਹੇ ਸੀ, ਇੱਕ ਤੁਸੀਂ ਮੀਡੀਆ ਨੂੰ ਲੈ ਕੇ ਹੀ ਸਵਾਲ ਖੜਾ ਕੀਤਾ ਹੈਗਾ ਵੀ ਤੁਹਾਡੇ ਖਿਲਾਫ ਕੋਈ ਏਜੰਡਾ ਚਲਾ ਰਿਹਾ ਹੈਗਾ, ਕੀ ਗੱਲ ਆ ਉਹ? ਮਤਲਬ ਕਿਹੜਾ ਏਜੰਡਾ ਵੀ ਕਿਸੇ ਨੇ ਤੁਹਾਡੇ ਤੇ ਸਵਾਲ ਖੜੇ ਕੀਤੇ ਆ?
ਨਹੀਂ ਨਹੀਂ ਜੀ ਦੇਖੋ, ਮੈਂ ਮੈਂ ਜਿਹੜਾ ਬੋਲਿਆ ਮੈਂ ਇਹੀ ਕਿਹਾ ਵੀ ਜਿਹੜਾ ਇਹ ਚਲਾਉਣਾ ਵੀ ਉੱਦੇ ਵੇਖੋ ਉੱਥੇ ਐਲਾਨ ਹੋਇਆ, ਪੰਜ ਦਿਨਾਂ ਦਾ ਟਾਈਮ ਲਿਆ, ਛੇ ਦਿਨਾਂ ਦਾ, ਹਜੇ ਉਹ ਲੰਘੇ ਨਹੀਂ, ਜੇ ਤਾਂ ਹੁਣ ਛੇ ਦਿਨ ਲੰਘ ਗਏ ਹੁਣ ਉਦੋਂ ਪਹਿਲੇ ਚਲਾ ਦੇਣੀ ਗੱਲ ਇਹ ਵੀ ਯਾਰ ਇਹ ਤਾਂ ਸਾਰਾ ਇਹ ਦੂਜਾ ਹੈਗਾ ਵੀ ਚਲਾਕੀ ਹੋ ਗਈ, ਇਹ ਤਾਂ ਕੋਈ ਰਿਹਾਈ ਰੂਹੀ ਨਹੀਂ ਹੋਣੀ, ਇਹ ਬੰਦੇ ਕਿਵੇਂ ਪਹੁੰਚ ਗਏ ਉੱਥੇ।
ਹੂੰ ਹੂੰ ਜੀ, ਜੀ, ਹੂੰ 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 ਜੀ।
ਮਤਲਬ ਇਹ ਜਿਹਾ ਜਿਹੜਾ ਨੈਗੇਟਿਵ ਆ ਜਿਹੜਾ ਮਤਲਬ ਹੈਗਾ ਏਜੰਡਾ, ਸਾਡਾ ਤਾਂ ਭਾਵ ਉਹੀ ਹੈ ਵੀ ਦਸ ਤਰੀਕ ਇਹ ਦੇਖ ਲੈਂਦੇ ਦਸ ਤਰੀਕ ਜੋ
ਉਹ ਤਾਂ ਇੱਕ ਬਿਆਨ ਆਉਂਦਾ ਇੱਕ ਨਿੱਜੀ ਵੈਬ ਚੈਨਲ ਦੇ ਉੱਤੇ, ਸਿਮਰਨਜੀਤ ਸਿੰਘ ਮਾਨ ਦਾ ਇੰਟਰਵਿਊ ਆਉਂਦਾ, ਉਹਨਾਂ ਨੇ ਕਹਤਾ ਸ਼ੱਕੀ, ਉਦੋਂ ਬਾਅਦ ਪੋਸਟਾਂ ਸੋਸ਼ਲ ਮੀਡੀਆ ਤੇ ਪਈਆਂ ਗਈਆਂ, ਹੋਰ ਕਿਸੇ ਮੀਡੀਆ ਨੇ ਨਹੀਂ ਚਲਾਇਆ। ਉਹ ਤਾਂ ਉੱਥੋਂ ਹੀ ਗੱਲ ਇੱਕ ਨਿਕਲਦੀ ਜਿਹੜਾ ਨੈਰੇਟਿਵ ਕਹਿ ਲਓ ਉਹਨੂੰ, ਕੁਛ ਮਰਜ਼ੀ ਤੁਸੀਂ ਕਹਿ ਸਕਦੇ ਹੋ। ਇੱਕ ਅਫੀਸ਼ੀਅਲ ਮਤਲਬ ਇੱਕ ਐਮਪੀ ਦਾ ਬਿਆਨ ਆਉਂਦਾ ਇੱਕ ਵੈਬ ਚੈਨਲ ਦੇ ਉੱਤੇ।
ਠੀਕ ਆ, ਉਹ ਤਾਂ ਐਮਪੀ ਦਾ ਜਿਹੜਾ ਬਿਆਨ ਹੈ, ਚਲੋ ਉਹਦੇ ਕਰਕੇ ਹੋ ਗਿਆ, ਪਰ ਉਹਨੇ ਜੇ ਇੱਕ ਹੁਣ ਜੇ ਮੈਂ ਬਿਆਨ ਦੇਤਾ, ਇੱਕ ਤਾਂ ਇਹ ਹੁੰਦਾ ਵੀ ਚਲੋ ਯਾਰ ਇਹਨੇ ਸਰਜੀਤ ਨੇ ਨੈਗੇਟਿਵ ਬਿਆਨ ਦੇਤਾ ਵੀ ਚਲੋ ਛੱਡੋ ਆਪਾਂ, ਇੱਕ ਫਿਰ ਉਹਨੂੰ ਜਿਵੇਂ ਬਿਆਨ ਨੂੰ ਚੱਕ ਕੇ ਫਿਰ ਜਿਵੇਂ ਐ ਹੁੰਦਾ ਵੀ ਯਾਰ ਆਹ ਤਾਂ ਵਧੀਆ ਬਿਆਨ ਮਿਲ ਗਿਆ ਆਪਾਂ ਨੂੰ, ਫਿਰ ਘੁਮਾਉਣਾ ਹੁੰਦਾ, ਉਹ ਤਾਂ ਇੰਨੇ ਕੀ ਹੈ।
ਹੂੰ ਜੀ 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 ਹੂੰ ਹੂੰ
ਨਹੀਂ, ਸੋਥੋਂ ਸਾਨੂੰ ਉਮੀਦ ਹੈ, ਤੁਸੀਂ ਤੁਹਾਡਾ rattan dhaliwal ਹੈ, ਉੱਦੇ ਤਿੰਨ ਤਰੀਕ ਨੂੰ ਸਖਤੀ ਵਾਲੀਆਂ ਹਾਲਤਾਂ 'ਚ ਉੱਥੇ ਗਿਆ, ਆਪਦਾ ਕੈਮਰਾ ਵੀ ਭਨਾਇਆ, ਉੱਥੇ ਥਾਣੇ ਦੇ ਵਿੱਚ ਆਪਣੀ ਬੰਦੀ ਵੀ ਪਵਾਈ ਹੈ, ਉੱਥੇ ਬੇਇੱਜ਼ਤੀ ਵੀ ਕਰਵਾਈ ਹੈ। ਤੁਹਾਡੇ ਤੇ ਸਾਨੂੰ ਮਾਣ ਹੈ। ਇਹੀ ਅਸੀਂ ਤਾਂ ਕਹਿੰਦੇ ਵੀ ਜਿਵੇਂ ਤੁਸੀਂ ਉਸ ਤਿੰਨ ਤਰੀਕ ਨੂੰ ਉੱਥੇ ਸਾਥ ਦਿੱਤਾ ਹੈ ਜਿਹੜੇ ਵੀ ਚੈਨਲ ਵਾਲਿਆਂ ਨੇ, ਕੁਝ ਚੈਨਲ ਵਾਲਿਆਂ ਨੂੰ ਧਮਕੀ ਕਰਕੇ ਡਰ ਵੀ ਗਏ ਸੀ ਤੇ ਕੁਛ ਨੇ ਸੈਟਲਮੈਂਟ ਸੈਟਲਮੈਂਟ ਕਰਕੇ ਨਹੀਂ ਗਏ, ਉਹਨਾਂ ਤੋਂ ਲਾਹੇ ਲੈਣੇ ਹੋਣੇ ਸਰਕਾਰ ਨੇ, ਪਰ ਜਿਹੜੇ ਉੱਥੇ ਗਏ ਆ ਧਮਕੀ ਦੇ ਬਾਵਜੂਦ ਵੀ ਅਸੀਂ ਤਾਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੀ ਉਮੀਦ ਵੀ ਕਰਦੇ ਹਾਂ ਵੀ ਉਹ ਅੱਗੇ ਨੂੰ ਵੀ ਐਂ ਉਹ ਜਿਹੜਾ ਇਹ ਕਿਸਾਨਾਂ ਦਾ ਅੰਦੋਲਨ ਹੈ, ਨੌਜਵਾਨਾਂ ਦਾ ਅੰਦੋਲਨ ਹੈ, ਉਹਦੇ ਵਿੱਚ ਸਾਥ ਦਿੰਦੇ ਰਹਿਣਗੇ ਉਹ।
ਜੀ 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 ਹੂੰ ਜੀ ਹੂੰ ਜੀ। ਤੇ ਇੱਕ ਮੇਰੀ ਗੱਲ ਹੋਰ ਆ ਵੀ ਤੇਰਾਂ ਤਰੀਕ ਨੂੰ ਲੈ ਕੇ, ਉਸ ਨੂੰ ਲੈ ਕੇ ਤੁਸੀਂ ਕਦੋਂ ਜਾ ਰਹੇ ਹੋ? ਕੱਲ੍ਹ ਨੂੰ ਸਟਾਰਟ ਹੋ ਰਿਹਾ ਹੈਗਾ, ਪਰਸੋਂ ਕਦੋਂ ਸ਼ੁਰੂ ਕਰ ਰਹੇ ਹੋ?
ਦੇਖੋ ਜੀ, ਤੇਰਾਂ ਤਰੀਕ ਨੂੰ ਅਸੀਂ ਹਰਿਆਣੇ ਦੀ ਬਾਰਡਰ ਤੇ ਪਹੁੰਚਣਾ, ਸ਼ੰਭੂ, ਦੂਜਾ ਆਪਣਾ ਖਨੌਰੀ ਵਾਲਾ ਹੋ ਗਿਆ, ਤੀਜਾ ਡੱਬਵਾਲੀ ਵਾਲਾ।
ਹੂੰ ਜੀ।
ਜਿਹੜੇ ਤਾਂ ਨੇੜੇ ਵਾਲੇ ਹੈਗੇ ਆ, ਵੀਹ ਪੱਚੀ ਕਿਲੋਮੀਟਰ ਦੀ ਦੂਰੀ ਤੇ ਹੈਗੇ ਆ, ਉਹ ਤਾਂ ਤੇਰਾਂ ਨੂੰ ਚੱਲਣਗੇ ਸਵੇਰੇ ਬਾਰਾਂ ਵਜੇ ਨੂੰ ਉੱਥੇ ਪਹੁੰਚਣਾ।
ਹੂੰ ਹੂੰ ਹੂੰ
ਜਿਹੜੇ ਹੁਣ ਮਾਝਾ ਹੈਗਾ ਜਾਂ ਉਹ ਗੁਰਦਾਸਪੁਰ ਵਾਲੇ ਹੈਗੇ, ਜਿਨ੍ਹਾਂ ਨੂੰ ਘੱਟੋ ਘੱਟ ਦੋ ਦਿਨ ਲੱਗਦੇ ਆ, ਜੇ ਤੇਰਾਂ ਨੂੰ ਚੱਲ ਕੇ ਤਾਂ ਉਹ ਬਾਰਾਂ ਵਜੇ ਨੂੰ ਬਾਰਡਰ ਤੇ ਆ ਨਹੀਂ ਸਕਣਗੇ।
ਹੂੰ ਹੂੰ
ਉਹ ਬਾਰਾਂ ਨੂੰ ਵੀ ਚੱਲਣਗੇ, ਉਹ ਇੱਕ ਨੂੰ ਵੀ ਚੱਲਣਗੇ, ਨਾ ਗਿਆਰਾਂ ਨੂੰ ਵੀ ਚੱਲਣਗੇ।
ਹੂੰ ਜੀ।
ਕੱਲ੍ਹ ਨੂੰ ਉਹਨਾਂ ਦੀ ਕਹਿਣ ਦਾ ਭਾਵ ਉਹਨਾਂ ਦੀ ਰਵਾਨਗੀ ਸ਼ੁਰੂ ਹੋ ਜਾਊਗੀ ਉਹਨਾਂ ਦੀ।
ਤੇ ਉਧਰਲੇ ਪਾਸਿਓਂ ਕੇਂਦਰੀ ਮੰਤਰੀਆਂ ਵਾਲੇ ਪਾਸਿਓਂ ਕੋਈ ਮੀਟਿੰਗ ਦਾ ਸੈਕੰਡ ਕਾਲ ਜਾਂ ਕੋਈ ਉਹ ਡੇਟ ਕੁਛ ਆਇਆ?
ਉਹਨਾਂ ਨੇ ਕਹਿ ਕੇ ਗਏ ਨੇ ਵੀ ਅਸੀਂ ਬਾਰਾਂ ਨੂੰ ਫੇਰ ਤੁਹਾਡੇ ਨਾਲ ਮੀਟਿੰਗ ਕਰਾਂਗੇ ਬਾਰਾਂ ਤਰੀਕ ਨੂੰ, ਤੇ ਅਸੀਂ ਮਤਲਬ ਜਿਹੜੇ ਆਪਦੇ ਸੀਨੀਅਰ ਹੈਗੇ ਆ, ਮੰਤਰੀ ਹੈਗੇ ਆ, ਸਰਕਾਰ ਹੈਗੀ ਆ, ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਦੁਬਾਰੇ ਫੇਰ ਤੁਹਾਡੇ ਨਾਲ ਬਾਰਾਂ ਵਾਲਾ ਜਿਹੜਾ ਮੀਟਿੰਗ ਕਰਕੇ ਇਹਦਾ ਤੁਹਾਡੀਆਂ ਮੰਗਾਂ ਦਾ ਅਸੀਂ ਹਮਦਰਦੀ ਨਾਲ ਨਿਪਟਾਰਾ ਕਰਾਂਗੇ।
ਹੂੰ ਜੀ ਹੂੰ ਜੀ
ਤੇ ਪਰ ਅਸੀਂ ਉਹਨਾਂ ਨੂੰ ਕਹਿਤਾ ਵੀ ਜਿਹੜਾ ਹੈਗਾ ਵਿਸ਼ਵਾਸ ਹੈ, ਜਿਹੜਾ ਵਿਸ਼ਵਾਸ ਤਾਂ ਪਹਿਲਾਂ ਵੀ ਇਕੱਲਾ ਇਹ ਵਿਸ਼ਵਾਸ ਨਾਲ ਮੋਰਚੇ ਮੁਲਤਵੀ ਨਹੀਂ ਹੁੰਦੇ।
ਜੀ
ਮੋਰਚੇ ਤਾਂ ਤੁਸੀਂ ਤਾਂ ਹੁਣ ਤਾਂ ਜ਼ਬਾਨੀ ਵਿਸ਼ਵਾਸ ਦਿੱਤਾ, ਉਦੋਂ ਦਿੱਲੀੋਂ ਆਇਆ ਉਦੋਂ ਤੁਸੀਂ ਲਿਖਤੀ ਵਿਸ਼ਵਾਸ ਦਿੱਤਾ ਸੀ ਇਹਨਾਂ ਮੰਗਾਂ ਦਾ, ਪਰ ਉਹ ਵਫਾ ਨਹੀਂ ਹੋਇਆ।
ਹੂੰ
ਸੋ ਇਸ ਕਰਕੇ ਸਾਡਾ ਜਿਹੜਾ ਤੁਸੀਂ ਬਾਰਾਂ ਦੀ ਮੀਟਿੰਗ ਕਰਨੀ ਹੈ ਕਰੋ, ਨਹੀਂ ਕਰਨੀ ਨਾ ਕਰੋ, ਸਾਡਾ ਜਿਹੜਾ ਤੇਰਾਂ ਵਾਲਾ ਪ੍ਰੋਗਰਾਮ ਹੈ ਉਹ ਸਟੈਂਡ ਕਰਦਾ, ਉਹ ਅਟੱਲ ਹੋਊਗਾ।
ਹੂੰ
ਇਹ ਅਸੀਂ ਉੱਤੇ ਕਹਿਤਾ ਸੀ ਉਹਨਾਂ ਨੂੰ।
ਜੀ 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 ਧੰਨਵਾਦ ਜੀ। ਜੀ ਸੋ ਇਹ ਸੀ ਸੁਰਜੀਤ ਸਿੰਘ ਫੂਲ। ਸੋ ਫੂਲ ਥਾਣੇ ਦੇ ਵਿੱਚ ਡਿਪਟੀ ਦਫ਼ਤਰ ਦੇ ਵਿੱਚ ਇੱਕ ਜਿਹੜੀ ਮੀਟਿੰਗ ਹੋਈ ਆ, ਮੀਟਿੰਗ ਫੂਲ ਸਾਹਿਬ ਨੇ ਕਿਹਾ ਵੀ ਇਹ ਕੋਈ ਬੇਸਿੱਟਾ ਨਹੀਂ, ਹਜੇ ਤੱਕ ਬਸ ਨਤੀਜੇ ਤੇ ਨਹੀਂ ਪਹੁੰਚੇ, ਪਚੱਤਰ ਪਰਸੈਂਟ ਇਹਨਾਂ ਨੂੰ ਲੱਗ ਰਿਹਾ ਹੈਗਾ ਵੀ ਸਾਰਾ ਕੁਝ ਕਲੀਅਰ ਹੋ ਗਿਆ। ਜਿਹੜੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਆ ਉਹ ਇਹੀ ਆ ਰਹੀ ਆ ਵੀ ਦੋ ਪਰਚੇ ਜਿਹੜੇ ਉਹ ਰੱਦ ਹੋ ਚੁੱਕੇ ਆ। ਮੋਹਾਲੀ ਵਾਲੇ ਪਰਚੇ ਦੇ ਉੱਤੇ ਜਿਹੜਾ ਹੈਗਾ ਪੇ ਚੜਿਆ ਹੋਇਆ ਹੈਗਾ ਤੇ ਇੱਕ ਜਿਹੜਾ ਤਿੰਨ ਤਰੀਕ ਵਾਲਾ ਉਹ ਪੁਲਿਸ ਜਥੇਬੰਦੀ ਕੋਲੇ ਮੰਨ ਕੇ ਗਈ ਆ ਵੀ ਅਸੀਂ ਉਹਦੀ ਜਿਹੜੀ ਇੱਕ ਇਨਕੁਆਇਰੀ ਆਪਦੇ ਲੈਵਲ ਦੇ ਉੱਤੇ ਕਰ ਰਹੀ ਆ। ਅੱਜ ਰਾਤ ਦੇ ਬਾਰਾਂ ਵਜੇ ਤੱਕ, ਯਾਨੀ ਕਿ ਅੱਜ ਦੀ ਡੇਟ ਖਤਮ ਹੋਣ ਤੱਕ ਜਿਹੜੀਆਂ ਇਹ ਜਥੇਬੰਦੀਆਂ ਗੀਆਂ ਉਹ ਉਡੀਕ ਕਰਨਗੀਆਂ, ਜਿਹੜੀ ਇਹ ਕਮੇਟੀ ਆ ਉਹ ਉਡੀਕ ਕਰੂਗੀ। ਜੇ ਪੁਲਿਸ ਨਹੀਂ ਛੱਡਦੀ ਭਾਨੇ ਨੂੰ ਤਾਂ ਫੇਰ ਇਹਨਾਂ ਦਾ ਜਿਹੜਾ ਅਗਲਾ ਪਲਾਨ ਆ ਇਹ ਕੱਲ੍ਹ ਨੂੰ ਜਾਂ ਪਰਸੋਂ ਤੱਕ ਜੋ ਇਹ ਸਾਹਮਣੇ ਦੱਸਣਗੇ। ਪਰ ਇਹ ਕਹਿੰਦੇ ਵੀ ਜੇ ਲਿਖਤ ਸਮਝੌਤੇ ਤੋਂ ਭੱਜੇ ਫਿਰ ਇਹਨਾਂ ਦਾ ਵੀ ਇੱਕ ਸਖਤ ਜਿਹੜਾ ਰੋਲ ਰਹੇਗਾ। ਇਸ ਮਾਮਲੇ ਦੇ ਨਾਲ ਅਸੀਂ ਬਣੇ ਰਹਾਂਗੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।